ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ ਇਹ ਸਿਰ ਨੂੰ ਚੜਦੇ ਆਂ ਤੇ ਆਇਕਾ ਖੱਤੂ ਸ਼ੇਰੋਂ ਵਾਲਾ ਇਹਨੇ दारू ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੁਰੂ ਗੋਬੇ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਆ ਸਤਿਗੁਰੂ ਜੀ ਸਾਰਿਆਂ ਨੂੰ ਵਾਹਿਗੁਰੂ ਜਿੱਕਾ ਖਾਲਸਾ ਹੋਵੇ ਗੁਰੂ ਜੀ ਕੀ ਫਤਿਹ ਜੀ ਕੀ ਹਾਲ ਚੰਗਾ ਠੀਕ ਠਾਕ ਹਾਂ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ ਇਹ ਸਿਰ ਨੂੰ ਚੜਦੇ ਆਂ ਤੇ ਅਈ ਕੱਚੇ ਸ਼ੇਰਾਂ ਵਾਲਾ ਇਹਨੇ दारू ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਹਲ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਆ ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਖਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ ਜੰਤ ਜਮਤਕਰ ਹੁੰਦਾ ਤਾਂ ਇਸ ਮੇਸਪੀ ਦਾ ਲੋੜ ਨਾ ਪੈਂਦੀ ਜਫਰੋਨਾਮਾ ਸੁਣਾਉਣ ਨੂੰ ਬੇਰ ਤੋਂ ਸਾਡੇ ਇਸਟ ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਨੇ ਕਿਹਾ ਤਨੂੰ ਐਡੀ ਪਕਾਈ ਮਾਰਨ ਲਈ ਕਿਨੇ ਕਿਹਾ ਲੇਕਿ ਤੁ ਆਪ ਲਿਖਿਆ ਆ ਵੀ ਮੇਰੀ ਪਕਾਈ ਦਾ ਅਸਰ ਕਰ ਲਿਓ ਤੇਰੇ ਤੋਂ ਪੁੱਛਾਂਗੇ ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀ ਆ ਸਾਡੇ ਬਾਰੇ ਦੱਸ ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ ਪਰ ਉਹ ਹੁੰਦੀਆਂ ਨੇ ਬਹੁਤ ਗੁਰੂ ਸਾਹਿਬ ਗੁਰਦੁਆਰਿਆਂ 'ਚ ਬਹੁਤ ਮੰਦਰਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ ਜੇ ਤੂੰ ਕਹਿਣਾ ਤਾਂ ਤੁਹਾਨੂੰ ਐਗਜ਼ਾਮਪਲ ਦੇ ਦਵਾਂਗੇ ਤੁਹਾਨੂੰ ਹੈਗੀ ਜੁੱਤੀਆਂ ਦੀ ਗਮੀ ਫਰ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰੋਮੋਸ਼ਨ ਕਰਨ ਜਾਂਦੇ ਹਾਂ ਅਗਲੇ ਗਰੀ ਮਾਰ ਕਰੇ ਹਮੇ ਕੋਈ ਪ੍ਰੋਮੋਸ਼ਨ ਮੇਂ ਬੁਲਾਉਂਦਾ ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ ਕੰਮ ਦਾ ਕੀ ਸਵਾਹ ਚੱਲਣਾ 15-15000 ਦੇ ਤਾਂ ਤੁਸੀਂ ਬੂਟ ਲੈ ਆਉਣੇ ਤੂੰ ਗੁਰੂ ਸਾਹਿਬ ਬਾਰੇ ਕਿੱਦਾਂ ਮਿਆਂ ਦੇ ਸਕਦਾ ਮੈਂ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ ਅਸੀਂ ਮੰਨਦੇ ਹਾਂ ਸਾਰੇ ਸਿੱਖ ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਕਲਾ ਵਰਤਾਉਂਦੇ ਸੀਗੇ ਕਿੰਨੇ ਕਿੰਨੇ ਨਾਲ ਲੜਦੇ ਸੀ ਆਪਣੇ ਰਾਜੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸਵਾਰਤਾ ਆਪਣਾ ਤੇ ਤੂੰ ਉਹਨਾਂ ਤੇ ਸਵਾਲ ਸਵਾਲੀਆਂ ਨਿਸ਼ਾਨ ਖੜਾ ਕਰਦੇ ਤੈਨੂੰ ਅਥਾਰਟੀ ਕਿਹਨੇ ਦਿੱਤੀ ਹੈ ਹਾਲੇ ਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ ਕਿਉਂਕਿ ਤੁਸੀਂ ਸਾਰੀ ਉਮਰ ਤਾਂ ਐਸ਼ ਪ੍ਰਸਤੀ दारूਆਂ 'ਚ ਕੱਢਤੀ ਤੇ ਜਾਣਕਾਰੀ ਕੀ ਸਵਾਹ ਹੋਣੀ ਹੈ ਤੁਹਾਨੂੰ ਤੁਹਾਨੂੰ ਬਸ ਇਹ ਦੇਖਦਾ ਵੀ ਕਿਤੇ ਤਰਸ ਦੇ ਉਦਾਰ ਤੇ ਵੀਡੀਓ ਬਣਾ ਲਈਏ ਬਸ ਲੋਕ ਉਧਰ ਨੂੰ ਹੋ ਜਾਂਦੇ ਨੇ ਜਲਦੀ ਦਾ ਜਲਦੀ ਇਹਨਾਂ ਸਪਸ਼ਟੀਕਰਨ ਦੇਓ ਆਪਣੇ ਚੈਨਲ ਤੋਂ ਜਿਹੜੇ ਹੱਥਾਂ ਨਾਲ दारू ਪੀ ਕੇ ਆ ਭਿਆਨ ਪਾਇਆ ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ ਨਹੀਂ ਤਾਂ ਇਹ ਕੰਮ ਵੱਧ ਹੀ ਜਾਣਾ ਘਟਦਾ ਨਹੀਂ ਜਾਣਾ ਵੱਧ ਹੀ ਜਾਣਾ ਇਹ ਹੁਣ ਤੇਰੀ ਸੋਚ ਆ ਫਿਰ ਤੂੰ ਜਿੱਥੇ ਮਿਲੇਗਾ ਜਿੱਥੇ ਤੂੰ ਆਏਗਾ ਤੇਰੀ ਜੁੱਤੀਆਂ ਮਾਰ ਕੇ ਭੇਜਾਂਗੇ ਇਹ ਸ਼ਰਮ ਆਮ